ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਅੱਜ ਦਾ, ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਕੈਨੇਡਾ ਦੇ ਇੱਕ ਐਮਪੀ ਦੀ ਇੰਟਰਵਿਊ ਸਾਂਝੀ ਕਰਨੀ ਹੈ ਜੋ ਉਹਨਾਂ ਦੇ ਵੱਲੋਂ ਇੱਕ ਨਿੱਜੀ ਚੈਨਲ ਨੂੰ ਦਿੱਤੀ ਗਈ ਹੈ, ਤੇ ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਹਿਮਾਇਤ ਕੀਤੀ ਹੈ ਇੰਟਰਨੈਸ਼ਨਲ ਸਟੂਡੈਂਟਸ ਦੀ, ਜਿਹੜੇ ਪ੍ਰੋਟੈਸਟ ਕਰ ਰਹੇ ਨੇ ਜਾਂ ਫਿਰ ਜਿਹੜੇ ਆਉਣ ਵਾਲੇ ਨਵੇਂ ਬੱਚੇ ਨੇ, ਉਹਨਾਂ ਸਾਰਿਆਂ ਵਾਸਤੇ ਬਹੁਤ ਇੰਪੋਰਟੈਂਟ ਹੈ ਇਹ ਵੀਡੀਓ, ਕਿਉਂਕਿ ਜਿਹੜੇ ਵੀ ਕੈਨੇਡਾ, ਭਾਵੇਂ ਉਹ ਵਰਕ ਪਰਮਿਟ ਤੇ ਕੋਈ ਜਾ ਰਿਹਾ ਹੈ, ਭਾਵੇਂ ਸਟੂਡੈਂਟ Visa ਤੇ ਜਾ ਰਿਹਾ ਹੈ, ਉਹਨਾਂ ਨੂੰ ਪ੍ਰੋਵਿੰਸ, ਕਾਲਜ, ਕੋਰਸ ਤੇ ਲੋਕੇਸ਼ਨ ਜਿਹੜੀ ਹੈ ਉਹ ਹੁਣ ਮੈਟਰ ਕਰੇਗੀ। ਤੇ ਕਿਸ ਹਿਸਾਬ ਦੇ ਨਾਲ ਉਹਨਾਂ ਨੇ ਕੱਲੇ ਕੱਲੇ ਉਹ ਡਾਊਟਸ ਤੁਹਾਡੇ ਕਲੀਅਰ ਕੀਤੇ ਜਿਹੜੇ ਅਕਸਰ ਇੰਟਰਨੈਸ਼ਨਲ ਸਟੂਡੈਂਟ ਨੂੰ ਹੋਣ ਵਾਲੇ ਨੇ ਜਾਂ ਫਿਰ ਉਹਨਾਂ ਨੂੰ ਹੁੰਦੇ ਨੇ ਜਿਹੜੇ ਵੀ ਕੈਨੇਡਾ ਜਾਣਾ ਚਾਹੁੰਦੇ ਨੇ ਜਾਂ ਜਾਣ ਬਾਰੇ ਸੋਚ ਰਹੇ ਨੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਫ੍ਰੈਂਚ ਦੀਆਂ ਕਲਾਸਿਸ ਅਸੀਂ ਸ਼ੁਰੂ ਕੀਤੀਆਂ ਨੇ। ਜੇਕਰ ਤੁਸੀਂ ਵਨ ਟੂ ਵਨ ਕਲਾਸ ਜਾਂ ਫਿਰ ਗਰੁੱਪ ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਫ੍ਰੈਂਚ ਵਾਸਤੇ। ਸੋ ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਕੈਨੇਡਾ ਦੇ ਜਿਹੜੇ ਇੱਕ ਐਮਪੀ ਨੇ, ਮੋਸਟ ਆਫ ਕੇਸਿਸ ਦੇ ਵਿੱਚ ਉਹ ਐਮਪੀ ਤੁਹਾਨੂੰ Immigration ਦੇ ਹੱਕ ਵਿੱਚ ਜਾਂ ਫਿਰ ਕਹਿ ਸਕਦੇ ਹੋ ਕਿ ਇੰਟਰਨੈਸ਼ਨਲ ਸਟੂਡੈਂਟ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਦਾ ਨਾਮ ਹੈ ਸੁਖ ਧਾਲੀਵਾਲ। ਸੁਖ ਧਾਲੀਵਾਲ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਕਿਉਂਕਿ ਉਹ ਗੱਲ ਕਰਦੇ ਨੇ ਉਹਨਾਂ ਦੀ ਜਿਹੜੇ ਖਾਸ ਕਰਕੇ ਪ੍ਰੋਟੈਸਟ ਕਰ ਰਹੇ ਨੇ ਜਾਂ ਇੰਟਰਨੈਸ਼ਨਲ ਸਟੂਡੈਂਟ ਨੇ ਜਾਂ Immigration ਦੇ ਕਈ ਅਜਿਹੇ ਰੂਲ ਕੰਡੀਸ਼ਨ ਨੇ ਜਿਨ੍ਹਾਂ ਦਾ ਕਰਕੇ ਪਰੇਸ਼ਾਨ ਨੇ, ਉਹਨਾਂ ਦੇ ਹੱਕ ਵਿੱਚ ਅਕਸਰ ਨਿੱਤਰਦੇ ਨੇ ਉਹ। ਹੁਣ ਉਹਨਾਂ ਦੇ ਵੱਲੋਂ ਇੱਕ ਨਿੱਜੀ ਨਿਊਜ਼ ਚੈਨਲ ਨੂੰ ਇੰਟਰਵਿਊ ਦਿੱਤਾ ਗਿਆ ਹੈ ਤੇ ਉਸ ਚੈਨਲ ਨੂੰ ਜਦੋਂ ਉਹਨਾਂ ਨੇ ਇੰਟਰਵਿਊ ਦਿੱਤਾ, ਉਹਦੇ ਵਿੱਚ ਬਹੁਤ ਸਾਰੇ ਡਾਊਟ ਕਲੀਅਰ ਕੀਤੇ, ਤੇ ਸਭ ਤੋਂ ਵੱਡਾ ਡਾਊਟ ਜਿਹੜਾ ਤੁਹਾਡੇ ਨਾਲ ਪਹਿਲਾਂ ਮੈਂ ਜ਼ਿਕਰ ਕਰਨਾ ਜਿਸ ਬਾਰੇ, ਉਹ ਹੈ ਕਿ ਜਿਹੜੇ ਪ੍ਰੋਟੈਸਟ ਕਰ ਰਹੇ ਨੇ ਬੱਚੇ, ਉਹਨਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਇੱਕ ਗੱਲ ਰਿਕੁਐਸਟ ਕੀਤੀ ਗਈ ਹੈ ਕਿ ਭਈ ਪ੍ਰੋਟੈਸਟ ਕਰਨਾ ਹਰ ਇੱਕ ਦਾ ਹੱਕ ਹੁੰਦਾ ਹੈ, ਪਰ ਤੁਸੀਂ ਇਸ ਤਰੀਕੇ ਨਾਲ ਪ੍ਰੋਟੈਸਟ ਨਾ ਕਰੋ। ਇਸ ਤਰੀਕੇ ਦੀ ਪ੍ਰੋਟੈਸਟ ਜਿਹੜੀ ਹੈ ਉਹ ਇੱਥੋਂ ਦੇ ਵਸਿੰਦੇ ਆ, ਕਹਿ ਸਕਦੇ ਹਾਂ ਕਿ ਕੈਨੇਡੀਅਨਸ ਨੂੰ ਨਹੀਂ ਚੰਗੀ ਲੱਗਦੀ, ਉਹ ਇਸ ਦੇ ਖਿਲਾਫ ਨੇ। ਉਹ ਫਿਰ ਆਪਣੇ ਐਮਪੀਜ਼ ਨੂੰ ਮੇਲ ਪਾਉਂਦੇ ਨੇ ਕਿ ਉਹਨਾਂ ਦੀ ਜਿਹੜੀ ਖੱਜਲ ਖੁਆਰੀ ਹੈ, ਜਿਹੜੇ ਉੱਥੇ ਸਲੋਗਨਸ ਲਗਾਏ ਜਾਂਦੇ ਜਾਂ ਫਿਰ ਕਹਿ ਸਕਦੇ ਕਿ ਜਿਸ ਤਰੀਕੇ ਦੀ ਪ੍ਰੋਟੈਸਟ ਕੀਤੀ ਜਾ ਰਹੀ ਹੈ, ਉਹ ਪ੍ਰੋਟੈਸਟ ਦੇ ਉਹ ਅਗੇਂਸਟ ਨੇ। ਉਸ ਪ੍ਰੋਟੈਸਟ ਨੂੰ ਲੈ ਕੇ ਅਕਸਰ ਉਹ ਇਰੀਟੇਟ ਨਜ਼ਰ ਆਉਂਦੇ ਨੇ। ਸੋ ਇਸ ਤਰ੍ਹਾਂ ਦੀ ਪ੍ਰੋਟੈਸਟ ਕਰਨਾ ਕੋਈ ਹੱਲ ਨਹੀਂ ਹੈਗਾ। ਉਹਨਾਂ ਦੇ ਵੱਲੋਂ ਹੱਲ ਕੀ ਦਿੱਤਾ ਗਿਆ ਤੇ ਇੱਕ ਪ੍ਰੋਵਿੰਸ ਦਾ ਐਗਜ਼ਾਮਪਲ ਵੀ ਦਿੱਤਾ ਗਿਆ, ਮੈਨੀਟੋਬਾ ਦਾ ਉਹਨਾਂ ਨੇ ਐਗਜ਼ਾਮਪਲ ਦਿੱਤਾ ਕਿ ਉਹਦੇ ਵਿੱਚ ਤਕਰੀਬਨ ਛੇ ਹਜ਼ਾਰ ਸੱਤ ਸੌ ਬੱਚੇ ਅਜਿਹੇ ਸੀਗੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਟੈਂਡ ਹੋ ਗਏ, ਕਿਉਂਕਿ ਉਸ ਪ੍ਰੋਵਿੰਸ ਨੇ ਕਿਹਾ ਸੀਗਾ ਕਿ ਸਾਨੂੰ ਐਸੇ ਸਪੈਸੀਫਿਕ ਕਹਿ ਸਕਦੇ ਆ ਕਿ ਰਿਕੁਆਇਰਮੈਂਟ ਹੈ ਜਿਹਦੇ ਵਾਸਤੇ ਉਹਨਾਂ ਨੇ ਆਪਣੇ ਜਿਹੜੇ ਵੀ ਮੈਨੀਟੋਬਾ ਦੇ ਵਿੱਚ ਸੀਗੇ, ਉਹਨਾਂ ਨੂੰ ਆਪਣਾ ਪ੍ਰੋਵਿੰਸ਼ੀਅਲ ਲੈਟਰ ਦਿੱਤਾ, ਇੱਕ ਸਪੋਰਟ ਲੈਟਰ ਦਿੱਤਾ ਤੇ ਉਹਦੇ ਬੇਸ ਦੇ ਉੱਤੇ ਉਹਨਾਂ ਦਾ ਵਰਕ ਪਰਮਿਟ ਜਿਹੜਾ ਉਹ ਐਕਸਟੈਂਡ ਹੋ ਗਿਆ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਮੈਂ ਇੱਕ ਰਿਕੁਐਸਟ ਤੇ ਇੱਕ ਸਲਾਹ ਦਿੰਦਾ ਉਹਨਾਂ ਬੱਚਿਆਂ ਨੂੰ ਕਿ ਭਈ ਤੁਸੀਂ ਜਿਹੜੇ ਵੀ ਜਗ੍ਹਾ ਤੇ ਹੋ, ਉਸ ਜਗ੍ਹਾ ਤੋਂ ਜਿਹੜਾ ਵੀ ਤੁਹਾਡਾ ਓਕੂਪੇਸ਼ਨਸ ਹੈ, ਉਸ ਓਕੂਪੇਸ਼ਨਸ ਦੀ ਕਿੱਥੇ ਡਿਮਾਂਡ ਹੈ, ਇਹ ਫਾਈਂਡ ਕਰੋ ਕਿ ਕਿਸ ਪ੍ਰੋਵਿੰਸ ਦੇ ਵਿੱਚ ਤੁਸੀਂ ਮੂਵ ਹੋ ਸਕਦੇ ਹੋ। ਜਿੱਥੇ ਤੁਹਾਡੀ ਸਕਿੱਲ ਦੀ ਰਿਕੁਆਇਰਮੈਂਟ ਹੈ, ਤੁਸੀਂ ਉਸ ਪ੍ਰੋਵਿੰਸ ਦੇ ਵਿੱਚ ਮੂਵ ਹੋ ਜਾਓ ਤੇ ਜੇਕਰ ਤੁਸੀਂ ਉਸ ਪ੍ਰੋਵਿੰਸ ਵਿੱਚ ਮੂਵ ਹੋ ਜਾਂਦੇ ਹੋ ਤਾਂ ਤੁਹਾਡੇ ਪੀਆਰ ਹੋਣ ਦੇ ਚਾਂਸਸ ਜਿਹੜੇ ਆ ਉੱਥੇ ਹੋ ਜਾਣਗੇ ਜਾਂ ਵਰਕ ਪਰਮਿਟ ਐਕਸਟੈਂਡ ਹੋਣ ਦੇ ਜਿਹੜੇ ਚਾਂਸਸ ਹੈ ਉਹ ਬਣ ਸਕਦੇ ਨੇ। ਕਿਉਂਕਿ ਜਿਸ ਤਰ੍ਹਾਂ ਮੈਨੀਟੋਬਾ ਨੇ ਕਹਿ ਸਕਦਾ ਕਿ ਸਪੋਰਟ ਲੈਟਰ ਦਾ ਇੱਕ ਕਹਿ ਸਕਦੇ ਐਗਜ਼ਾਮਪਲ ਦਿੱਤਾ ਜਾਂ ਪਹਿਲ ਉੱਥੋਂ ਹੋਈ, ਉਸੇ ਆਧਾਰ ਦੇ ਉੱਤੇ ਜਿਹੜਾ ਫੈਡਰਲ ਗਵਰਨਮੈਂਟ ਨੇ ਕਿਹਾ ਸੀਗਾ ਕਿ ਭਈ ਜਿਹੜੀਆਂ ਵੀ ਪ੍ਰੋਵਿੰਸਸ ਨੇ, ਜੇਕਰ ਉਹਨਾਂ ਨੂੰ ਕਿਸੇ ਦੀ ਰਿਕੁਆਇਰਮੈਂਟ ਹੈ ਸਪੈਸੀਫਿਕ ਸਕਿੱਲ ਦੀ, ਤਾਂ ਕੋਈ ਸਪੋਰਟ ਲੈਟਰ ਜਿਹੜਾ ਉਹ ਇਸ਼ੂ ਕੀਤਾ ਜਾ ਸਕਦਾ ਹੈ, ਬਸ਼ਰਤੇ ਕਿ ਉਹ ਪੀਐਨਪੀ ਦੇ ਵਿੱਚ ਐਕਸਪ੍ਰੈਸ਼ਨ ਆਫ ਇੰਟਰਸਟ ਸ਼ੋ ਕੀਤਾ ਹੋਵੇ ਕਿ ਅਸੀਂ ਇਸ ਪ੍ਰੋਵਿੰਸ ਦੇ ਵਾਸਤੇ ਪੀਐਨਪੀ ਅਪਲਾਈ ਕੀਤੀ ਹੈ। ਜੇਕਰ ਅਪਲਾਈ ਕੀਤੀ ਤੇ ਉਹਨਾਂ ਨੂੰ ਸਪੋਰਟ ਲੈਟਰ ਦੇ ਕੇ ਤੇ ਉਹਨਾਂ ਦਾ ਵਰਕ ਪਰਮਿਟ ਜਿਹੜਾ ਉਹ ਐਕਸਟੈਂਡ ਕੀਤਾ ਜਾ ਸਕਦਾ ਹੈ। ਸੋ ਇਹ ਸਲਾਹ ਦਿੰਦੇ ਹੋਏ ਸੁਖ ਧਾਲੀਵਾਲ ਨਜ਼ਰ ਆਏ। ਉਸ ਤੋਂ ਬਾਅਦ ਉਹਨਾਂ ਨੇ ਇੱਕ ਹੋਰ ਬਹੁਤ ਚੰਗੀ ਗੱਲ ਕੀਤੀ ਜੋ ਸ਼ਾਇਦ ਬਹੁਤ ਘੱਟ ਐਮਪੀ ਕਰਦੇ ਨੇ। ਉਹ ਕਹਿੰਦੇ ਕਿ ਕਈ ਵਾਰੀ ਅਸੀਂ ਜਦੋਂ ਇਮੀਗ੍ਰੈਂਟ ਦੇ ਹੱਕ ਵਿੱਚ ਬੋਲਦੇ ਆ ਜਾਂ ਜਦੋਂ ਸਟੂਡੈਂਟ ਦੇ ਹੱਕ ਵਿੱਚ ਬੋਲਦੇ ਆ, ਸਾਨੂੰ ਕਈ ਜਗ੍ਹਾ ਦੇ ਉੱਤੇ ਅਪੋਜ਼ ਵੀ ਹੋਣਾ ਪੈਂਦਾ ਹੈ, ਕਈ ਕਈ ਲੋਕ ਜਿਹੜੇ ਉਹ ਸਾਨੂੰ ਅਪੋਜ਼ ਵੀ ਕਰਦੇ ਆ। ਪਰ ਉਹਨਾਂ ਨੇ ਕਿਹਾ ਕਿ ਮੈਂ ਅਕਸਰ ਇਹ ਆਵਾਜ਼ ਚੁੱਕਦਾ ਰਹਿੰਦਾ ਤੇ ਜਿਹੜੀ ਲਿਬਰਲ ਸਰਕਾਰ ਹੈ ਉਹ ਲਗਾਤਾਰ ਇਹਨਾਂ ਦੇ ਨਾਲ ਕੋਆਰਡੀਨੇਟ ਕਰਦੀ ਹੈ ਤੇ ਲਿਬਰਲ ਸਰਕਾਰ ਵੀ ਇਹ ਸੋਚ ਰਹੀ ਹੈ, ਉਹਨਾਂ ਨੇ ਆਪਣੀ ਕਹਿ ਸਕਦੇ ਇਮੋਸ਼ਨ ਜਿਹੜੇ ਆ ਜਾਂ ਕਹਿ ਸਕਦੇ ਕਿ ਉਹਨਾਂ ਨੇ ਆਪਣੀ ਹਮਦਰਦੀ ਜਿਹੜੀ ਹੈ ਉਹ ਇਹਨਾਂ ਸਟੂਡੈਂਟਸ ਦੇ ਨਾਲ ਜ਼ਾਹਿਰ ਕੀਤੀ ਹੈ। ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਭਈ ਜਿਹੜਾ ਤੁਹਾਡਾ ਪ੍ਰੋਟੈਸਟ ਕਰਨ ਦਾ ਤਰੀਕਾ ਹੈ ਉਹ ਆਪਣਾ ਤਰੀਕਾ ਬਦਲ ਦਿਓ, ਪ੍ਰੋਟੈਸਟ ਕਰਨ ਦੇ ਨਾਲ ਕੁਝ ਨਹੀਂ ਹੋਣ ਵਾਲਾ। ਉਹਨਾਂ ਨੇ ਕਿਹਾ ਕਿ ਇਹਦੇ ਜਿਹੜੇ ਵਿਕਲਪ ਹੈ ਉਹ ਤੁਹਾਨੂੰ ਫਾਈਂਡ ਕਰਨੇ ਚਾਹੀਦੇ ਤੇ ਉਸ ਵਿਕਲਪ ਦੇ ਹਿਸਾਬ ਦੇ ਨਾਲ ਤੁਹਾਨੂੰ ਫਰਦਰ ਸਟੈਪ ਲੈਣੇ ਚਾਹੀਦੇ ਨੇ ਕਿ ਕਿਸ ਤਰੀਕੇ ਦੇ ਨਾਲ ਜਾਂ ਤਾਂ ਤੁਸੀਂ ਪ੍ਰੋਵਿੰਸ ਮੂਵ ਕਰ ਜਾਓ ਦੂਜੀ ਦੇ ਵਿੱਚ ਜਿੱਥੇ ਉਸ ਸਕਿੱਲ ਦੀ ਡਿਮਾਂਡ ਹੈ, ਜੇ ਨਹੀਂ ਕਰਨਾ ਤਾਂ ਫਿਰ ਉਸ ਕੰਡੀਸ਼ਨ ਦੇ ਵਿੱਚ ਤੁਹਾਡੇ ਕੋਲ ਹੋਰ ਵੀ ਬਥੇਰੇ ਆਪਸ਼ਨ ਹੁੰਦੇ ਨੇ, ਉਹਨਾਂ ਆਪਸ਼ਨਸ ਨੂੰ ਤੁਸੀਂ ਅਡਾਪਟ ਕਰ ਸਕਦੇ ਹੋ ਬਜਾਏ ਕਿ ਇਸ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਦੇ। ਸੋ ਉਮੀਦ ਕਰਦਾ ਹਾਂ ਕਿ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇੱਕ ਚੰਗੀ ਕਹਿ ਸਕਦੇ ਕਿ ਪਹਿਲ ਕਦਮੀ ਸੁਖ ਧਾਲੀਵਾਲ ਦੇ ਵੱਲੋਂ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਜੇ ਤੁਸੀਂ ਤੁਹਾਡਾ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।